ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਮਕੋੜਾ। ਸੋ ਮਕੋੜਾ ਤੇ ਮਰਾੜਾ ਦੇ ਬਿਲਕੁਲ ਸੈਂਟਰ ਦੇ ਵਿੱਚ ਅਸੀਂ ਖੜ੍ਹੇ ਹਾਂ ਜੀ। ਇੱਕ ਬੰਨੇ ਮਕੋੜਾ, ਇੱਕ ਸਾਈਡ ਤੇ ਜਿਹੜਾ ਮਰਾੜਾ ਪਿੰਡ ਵਾ, ਔਰ ਇਹ ਸੈਂਟਰ ਪੁਆਇੰਟ ਆ ਜੀ। ਔਰ ਸੈਂਟਰ ਪੁਆਇੰਟ ਜਿਹੜਾ ਵਾ ਧੁੱਸੀ ਆ, ਧੁੱਸੀ ਤੇ ਅਸੀਂ ਖੜ੍ਹੇ ਹਾਂ। ਔਰ ਇੱਥੇ ਜਿਹੜਾ ਇਸ ਸਮੇਂ ਜੰਗੀ ਪੱਧਰ ਤੇ ਕੰਮ ਚੱਲਦਾ ਪਿਆ ਜੀ, ਧੁੱਸੀ ਦਾ ਬੰਨ੍ਹ ਪਾਉਣ ਵਾਸਤੇ ਜਿਹੜਾ ਵਾ ਜੀ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਵਾ। ਸੋ ਹਾਲਾਤ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਹਾਲਾਤ ਇੱਥੇ ਬਹੁਤ ਮਾੜੇ ਸਨ ਜੀ। ਜਦੋਂ ਪਾਣੀ ਦੀ ਮਾਰ ਪਈ ਆ, ਇਸ ਸਾਈਡ ਤੋਂ ਦਰਿਆ ਨੇ ਮਾਰ ਮਾਰੀ ਆ ਜੀ, ਔਰ ਇਸ ਸਾਈਡ ਤੋਂ ਪਾਣੀ ਦੀ ਮਾਰ ਵੱਜੀ ਆ ਔਰ ਇਹ ਸਾਰੀ ਧੁੱਸੀ ਰੁੜ੍ਹ ਗਈ ਸੀ। ਜਿੱਥੇ ਆਪਾਂ ਖੜ੍ਹੇ ਹਾਂ ਜੀ, ਤਕਰੀਬਨ ਇਹ ਸਾਰੀ ਧੁੱਸੀ ਰੁੜ੍ਹ ਗਈ ਸੀ। ਇਹ ਰਸਤੇ ਬਿਲਕੁਲ ਬਲੌਕ ਸੀ, ਸਾਰਾ ਪਾਣੀ ਭਰਿਆ ਦਾ ਸੀ ਔਰ ਬੁਰੇ ਹਾਲਾਤ ਸੀ। ਇੱਥੇ ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣਾ ਤਸਵੀਰ ਤੁਹਾਡੇ ਨਾਲ ਵੀ ਇਸ ਧੁੱਸੀ ਦੇ ਉੱਪਰ ਇੱਕ ਮੰਦਿਰ ਸੀ ਜੀ। ਇਸ ਮੰਦਿਰ ਨੂੰ ਦੇਖੋ, ਇਹ ਟਸ ਦਾ ਮਸ ਨਹੀਂ ਹੋਇਆ ਜੀ, ਇਹਦੀ ਇੱਕ ਇੱਟ ਤੱਕ ਨਹੀਂ ਹਿੱਲੀ, ਜਦ ਕਿ ਏਡੀਆਂ ਵੱਡੀਆਂ ਧੁੱਸੀਆਂ ਰੁੜ੍ਹ ਗਈਆਂ, ਪਰ ਇਸ ਮੰਦਿਰ ਨੂੰ ਕੁਛ ਨਹੀਂ ਹੋਇਆ। ਕਿਤੇ ਨਾ ਕਿਤੇ ਭਗਵਾਨ ਜਿਹੜਾ ਜੀ ਅੱਜ ਵੀ ਦੇਖੋ ਵਿਰਾਜਮਾਨ ਆ। ਔਰ ਇਹ ਤਸਵੀਰ ਸਾਂਝੀ ਕਰਿਓ ਅੱਗੇ ਹੋ ਕੇ, ਦਿਖਾਓ ਜਰਾ। ਆਹ ਦੇਖੋ ਤੁਸੀਂ, ਇਹਦਾ ਕੋਈ ਪਿੱਲਰ ਨਹੀਂ ਹਿੱਲਿਆ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਮੰਦਿਰ ਨੂੰ ਨੁਕਸਾਨ ਨਹੀਂ ਹੋਇਆ ਜੀ। ਔਰ ਇਹ ਦੇਖੋ ਤੁਸੀਂ, ਇਹ ਭਗਵਾਨ ਦੀ ਲੀਲਾ ਹੀ ਹੁੰਦੀ ਹੈ ਜੀ, ਉਹਦੀ ਲੀਲਾ ਹੀ ਆ ਵੀ ਜਿਹੜਾ ਮੰਦਿਰ ਦਾ ਕੋਈ ਨੁਕਸਾਨ ਨਹੀਂ ਹੋਇਆ। ਇਸ ਸਾਈਡ ਦਿਖਾਣੇ ਤੁਹਾਨੂੰ, ਤੁਸੀਂ ਦੇਖੋ ਤੁਸੀਂ, ਸਾਰੀ ਸਾਰੀ ਰੁੜ੍ਹ ਗਈ ਆ। ਭਾਜੀ ਇੱਕ ਮਿੰਟ। ਸੋ ਜਿਹੜੇ ਲੋਕਲ ਨੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਲੋਕਾਂ ਨਾਲ। ਸੋ ਇਸ ਸਾਈਡ ਤੇ ਦੇਖੋ ਤੁਸੀਂ, ਗੁੱਜਰਾਂ ਦਾ ਕੁੱਲ ਵਾ, ਇਹ ਵੀ ਸਾਰਾ ਰੁੜ੍ਹ ਗਿਆ ਜੀ। ਸਾਹਮਣੇ ਗੁੱਜਰਾਂ ਦਾ ਕੁੱਲ ਆ, ਉਹ ਵੀ ਰੁੜ੍ਹ ਗਿਆ। ਔਰ ਇਸ ਸਾਈਡ ਤੇ ਵੀ ਦੇਖੋ ਤੁਸੀਂ, ਇਹ ਜੰਗੀ ਪੱਧਰ ਤੇ ਕੰਮ ਚੱਲਦਾ ਪਿਆ ਵਾ, ਲਗਾਤਾਰ ਜਿਹੜੇ ਆ ਜੀ ਕੰਮ ਕੀਤੇ ਜਾ ਰਹੇ ਆ, ਕਿਉਂਕਿ ਧੁੱਸੀਆਂ ਮਜ਼ਬੂਤ ਹੋਣੀਆਂ ਬਹੁਤ ਜ਼ਰੂਰੀ ਨੇ। ਸੋ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਜੀ, ਸਰਕਾਰਾਂ ਵੱਲੋਂ ਜਿਹੜਾ ਵਾ ਇਹ ਉਪਰਾਲਾ ਕੀਤਾ ਗਿਆ ਵਾ ਔਰ ਧੁੱਸੀ ਤੇ ਇਸ ਸਮੇਂ ਜਿਹੜਾ ਵਾ ਲਗਾਤਾਰ ਕੰਮ ਚੱਲ ਰਿਹਾ ਵਾ। ਸੋ ਇਸ ਸਾਈਡ ਤੇ ਤੁਹਾਨੂੰ ਫਿਰ ਦਿਖਾਉਂਦੇ ਇੱਕ ਤਸਵੀਰ। ਮੈਂ ਹੈਰਾਨ ਤੇ ਇਸ ਚੀਜ਼ ਦਾ ਵਾਂ ਵੀ ਮੰਦਿਰ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੀ। ਦੇਖੋ ਵੱਡੀ ਗੱਲ ਜਿਹੜੀ ਆ, ਕਿਉਂਕਿ ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਜਿਹੜੀ ਜਗ੍ਹਾ ਤੇ ਮੈਂ ਖੜ੍ਹਾ ਵਾਂ ਤਕਰੀਬਨ ਧੁੱਸੀ ਸਾਰੀ, ਔਰ ਸਾਰੀ ਧੁੱਸੀ ਜਿਹੜੀ ਰੁੜ੍ਹ ਗਈ, ਪਰ ਇਸ ਮੰਦਿਰ ਨੂੰ ਕੋਈ ਨੁਕਸਾਨ ਨਹੀਂ ਹੋਇਆ। ਭਾਜੀ ਇੱਕ ਮਿੰਟ। ਸੋ ਇਹ ਇੱਥੋਂ ਦੇ ਲੋਕਲ ਵਸਨੀਕ ਨੇ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ ਸਰ।
ਭਾਜੀ, ਨੁਕਸਾਨ ਤਾਂ ਬਹੁਤ ਵੱਡਾ ਹੋਇਆ ਨਾ, ਧੁੱਸੀ ਸਾਰੀ ਰੁੜ੍ਹ ਗਈ।
ਸਰ, ਨੁਕਸਾਨ ਦਾ ਇੱਦਾਂ ਹੈ ਕਿ ਲਾਗੇ ਛਾਗੇ ਜਿੰਨੇ ਵੀ ਪਿੰਡ ਪੈਂਦੇ ਆ, ਖਾਸ ਕਰ ਸਾਡਾ ਮਕੋੜਾ, ਟਾਂਡਾ, ਕਾਹਨਾ, ਠੀਕ ਹੈ, ਇਹਨਾਂ ਪਿੰਡਾਂ ਦਾ ਜਿਹੜਾ ਜ਼ਰੂਰਤ ਤੋਂ ਜ਼ਿਆਦਾ ਨੁਕਸਾਨ ਆ। ਕੁਝ ਘਰ ਇੱਦਾਂ ਦੇ ਨੇ ਜਿਨ੍ਹਾਂ ਦੇ ਘਰ 'ਚ ਸ਼ਾਇਦ ਅੱਜ ਵੀ ਰੋਟੀ ਨਹੀਂ ਬਣ ਰਹੀ। ਤੇ ਇਹ ਪਾਣੀ ਦਾ ਵਹਾਅ ਇੰਨਾ ਕੁ ਆਇਆ ਕਿ ਤੁਸੀਂ ਦੇਖ ਲਓ ਕਿ ਧੁੱਸੀ ਕਿੰਨੀ ਉੱਚੀ ਆ ਕਿ ਧੁੱਸੀ ਤੋੜ ਕੇ ਦੂਜੇ ਪਿੰਡਾਂ ਦੇ ਵਿੱਚ ਜਿਹੜਾ ਚੰਡੀਗੜ੍ਹ ਹੋ ਗਿਆ, ਆਪਣਾ ਝਬਕਰਾ ਹੋ ਗਿਆ, ਮਰਾੜਾ ਹੋ ਗਿਆ, ਕਿ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ, ਈਵਨ ਇੱਥੋਂ ਤੱਕ ਕਿ ਯਾਨੀ ਕਿ ਰਾਵੀ ਦਾ ਜਿਹੜਾ ਪਾਣੀ ਆ, ਇਹ ਨੋਮਣੀ ਦੇ ਪਾਣੀ ਨਾਲ ਜਾ ਕੇ ਟੱਚ ਹੋਇਆ ਤੇ ਉਹ ਬ੍ਰਹਮਪੁਰ ਤੱਕ ਪਾਣੀ ਚਲਾ ਗਿਆ।
ਵਾਹ ਵਾਹ। ਹਾਂਜੀ। ਬੜੀ ਵੱਡੀ ਮਾਰ ਹੀ ਪਾਣੀ।
ਤੇ ਇਹ ਤੋਂ ਬਾਅਦ ਸਾਡੇ ਪਿੰਡ ਦੇ ਬਿਲਕੁਲ ਸਾਹਮਣੇ ਜਿਹੜਾ ਕਿ ਚੰਡੀਗੜ੍ਹ ਨਾਲ ਸਾਡਾ ਰਸਤਾ ਮਿਲਦਾ, ਉੱਥੇ ਵੀ ਘੱਟ ਤੋਂ ਘੱਟ ਕੋਈ 80 ਤੋਂ 85 ਫੁੱਟ ਦਾ ਜਿਹੜਾ ਪਾੜ ਪਿਆ ਹੋਇਆ ਧੁੱਸੀ ਦੇ ਵਿੱਚ ਪਿਆ।
ਅੱਛਾ ਭਾਜੀ, ਮੈਂ ਹੈਰਾਨ ਇਸ ਚੀਜ਼ ਦਾ ਵਾਂ ਵੀ ਇਹ ਸਭ ਕੁਝ ਰੁੜ੍ਹ ਗਿਆ, ਇੰਨਾ ਨੁਕਸਾਨ ਹੋ ਗਿਆ, ਦਰਖਤ ਮੈਂ ਦੇਖ ਰਿਹਾ ਵਾਂ ਕਿਹੜੇ ਕਿਹੜੇ ਵੱਡੇ ਦਰਖਤ ਪਟੋ ਗਏ ਆ।
ਹਾਂਜੀ, ਹਾਂਜੀ।
ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਇਹ ਮੰਦਿਰ ਜਿਹੜਾ ਇਹਨੂੰ ਕੁਛ ਨਹੀਂ ਹੋਇਆ ਜੀ।
ਮੰਦਿਰ ਵੇਖੋ ਜੀ, ਇਹ ਤਾਂ ਇੱਕ ਕੁਦਰਤੀ ਆ ਨਾ ਜੀ। ਹਾਂ।
ਇਹਨੂੰ ਤੇ ਰੱਬ ਦੀ ਮਿਹਰ ਕਹਿੰਦੇ ਆ।
ਹਾਂ, ਥੋੜ੍ਹਾ ਅੱਗੇ ਜਾ ਕੇ ਦਿਖਾਉਂਦੇ ਹਾਂ, ਮੈਂ ਕੈਮਰਾਮੈਨ ਕਹੂੰ ਅੱਗੇ ਜਾਓ ਥੋੜ੍ਹਾ ਜਿਹਾ।
ਹੁਣ ਤੁਸੀਂ ਦੇਖੋ ਕਿ ਇਸ ਮੰਦਿਰ ਦੀ ਕੋਈ ਪੌੜੀ ਤੱਕ ਜਿਹੜੀ ਆ ਨਹੀਂ ਹਿੱਲੀ, ਠੀਕ ਹੈ, ਕੁਦਰਤ ਇਹਨੂੰ ਕਿਹਾ ਜਾਂਦਾ ਜੀ।
ਨਹੀਂ ਹਿੱਲੀ। ਹਾਂ, ਮੰਨਣਾ ਪਏਗਾ ਭਾਜੀ।
ਤੁਸੀਂ ਦੇਖੋ ਕਿ ਮੰਦਿਰ ਦੇ ਚਾਰੇ ਪਾਸੇ ਪਾਣੀ ਆ, ਚਾਰੇ ਪਾਸੇ ਪਾੜ ਪਿਆ ਹੋਇਆ, ਚਾਰੇ ਪਾਸੇ ਪਾਣੀ ਆ, ਲੇਕਿਨ ਮੰਦਿਰ ਬਿਲਕੁਲ ਸੇਫ ਆ।
ਹਾਂ। ਹੂੰ
ਔਰ ਇਹੀ ਇੱਕ ਪਰਮਾਤਮਾ ਦੀ ਮਿਹਰ ਆ ਕਿ ਮੰਨਣਯੋਗ ਜਗ੍ਹਾ ਆ।
ਹੂੰ ਹੂੰ ਹੂੰ
ਤੇ ਅੱਜ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਸਾਰਾ ਕੁਛ। ਇਹਦੇ ਵਿੱਚ ਝੂਠ ਵਾਲੀ ਜਾਂ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਕਿ ਹਰ ਚੀਜ਼ ਉਹਨਾਂ ਦਾ ਕਮਰਾ ਜਿਹੜਾ ਬਣਿਆ, ਜਗ੍ਹਾ ਬਣੀ ਆ ਤੇ ਸਾਰਾ ਕੁਝ ਸੇਫ ਆ, ਠੀਕ ਹੈ ਜੀ।
ਹੂੰ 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 ਹੂੰ
ਹਰ ਸਾਲ ਇੱਥੇ ਵਧੀਆ ਮਤਲਬ ਕਿ ਮੇਲਾ ਲੱਗਦਾ, ਵਧੀਆ ਪ੍ਰਬੰਧ ਹੁੰਦੇ ਨੇ, ਜਗਰਾਤੇ ਹੁੰਦੇ ਨੇ।
ਹਾਂਜੀ,
ਤੇ ਉਹ ਤੁਸੀਂ ਦੇਖ ਲਓ ਕਿ ਪਰਮਾਤਮਾ ਦੀ ਮਿਹਰ ਰਹੀ ਕਿ ਪਰਮਾਤਮਾ ਨੇ ਆਪਣੀ ਜਗ੍ਹਾ ਜਿਹੜੀ ਆ ਸੇਫ ਰਹੀ ਆ।
ਬਿਲਕੁਲ ਬਿਲਕੁਲ। ਇਹ ਦਿਖਾਓ, ਇਹ ਨੀਚੇ ਦਿਖਾਓ ਜੀ ਜਿੱਥੇ ਖੜੇ। ਦੇਖੋ ਤੁਸੀਂ ਮੰਦਿਰ ਦੇ ਨਾਲ ਜਿਹੜਾ ਵਾ ਇਹ ਪਾਣੀ ਲੰਘਿਆ ਵਾ, ਇੱਥੇ ਬੋਰੀਆਂ ਪਾ ਕੇ ਜਿਹੜਾ ਵਾ ਜੀ ਅੱਗੋਂ ਵੀ ਪਾਣੀ ਲੰਘਿਆ ਵਾ।
ਹਾਂ, ਇੱਥੋਂ ਪਾਣੀ ਲੰਘਿਆ ਹੋਇਆ। ਹਾਂਜੀ, ਅਗਲੀ ਸਾਈਡ ਤੋਂ ਪਾਣੀ ਲੰਘਿਆ ਹੋਇਆ। ਹਾਂਜੀ, ਸਾਰਾ ਜਗ੍ਹਾ
ਇਹ ਸਾਰਾ ਜੁਗਾੜ ਕੀਤਾ ਜਾ ਰਿਹਾ ਵਾ। ਸੋ ਭਾਜੀ ਆ ਜਾਓ, ਅੱਗੇ ਆ ਜਾਓ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਅੱਗੇ ਆਓ ਥੋੜ੍ਹਾ ਜਿਹਾ, ਤੁਸੀਂ ਅਗਲੀਆਂ ਤਸਵੀਰਾਂ ਸਾਂਝੀਆਂ ਕਰੋ। ਇਹ ਦੇਖੋ ਤੁਸੀਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਮੰਦਿਰ ਨੂੰ ਹੋਇਆ ਜੀ।
ਨਹੀਂ
ਸੋ ਭਾਈ ਤੁਸੀਂ ਵੀ ਇੱਥੇ, ਬੜੀ ਵੱਡੀ ਗੱਲ ਆ ਭਾਜੀ, ਮੰਦਿਰ ਨੂੰ ਕੋਈ ਨੁਕਸਾਨ ਨਹੀਂ, ਬਾਕੀ ਸਭ ਕੁਝ ਰੁੜ ਗਿਆ।
ਹਾਂਜੀ। ਨਹੀਂ, ਬਹੁਤ ਵਧੀਆ ਗੱਲ ਹੈ, ਸਭ ਭਗਵਾਨ ਦੀ ਇਹੀ ਤੇ ਕਿਰਪਾ ਹੈ। ਬਹੁਤ ਨੁਕਸਾਨ ਹੋ ਗਿਆ, ਆਲੇ ਦੁਆਲੇ ਸਾਰਾ ਨੁਕਸਾਨ ਹੋ ਗਿਆ, ਬਿਲਕੁਲ ਨੁਕਸਾਨ ਨਹੀਂ ਹੋਇਆ।
ਬੜੀ ਹੈਰਾਨੀ ਵਾਲੀ ਗੱਲ ਹੈ ਨਾ ਭਾਜੀ, ਕੋਈ 'ਚ ਕੋਈ ਏਡੇ ਵੱਡੇ ਪਿੱਲਰ ਵੀ ਹੈ ਨਹੀਂ ਆ, ਨਾਰਮਲ ਕੰਧਾਂ ਵਾ।
ਨਹੀਂ, ਤੁਸੀਂ ਆਹ ਦੇਖੋ ਨਾ, ਆਹ ਕਮਰਾ ਬਣਿਆ, ਤੁਸੀਂ ਸਾਹਮਣੇ ਕਮਰਾ ਦੇਖੋ, ਜੰਗਲਾ ਲੱਗਾ, ਕਿੰਨਾ ਗਹਿਰਾਈ 'ਚ ਕਮਰਾ ਆ।
ਇਹਦੇ ਆਲੇ ਦੁਆਲੇ ਸਾਰਾ ਪਾਣੀ ਘੁੰਮਿਆ,
ਹਾਂ,
ਚਾਰੇ ਪਾਸੇ ਪਾਣੀ ਫਿਰਿਆ, ਸ਼ਾਇਦ ਅੰਦਰ ਵੀ ਪਾਣੀ ਹੈਗਾ, ਲੇਕਿਨ ਦੇਖੋ ਬਿਲਕੁਲ ਸੇਫ ਆ।
ਬਿਲਕੁਲ ਸੇਫ ਆ।
ਹਾਂਜੀ, ਤੇ ਇਹੀ ਇੱਕ ਪਰਮਾਤਮਾ ਦੀ ਮਿਹਰ ਆ।
ਉਸ ਸਾਈਡ ਵੀ ਦਿਖਾਓ, ਬੋਰੀਆਂ ਪਈ ਦੀਆਂ ਜੀ। ਹਾਂ,
ਅਸੀਂ ਰੱਬ ਨੂੰ ਭੁੱਲ ਚੁੱਕੇ ਨਾ, ਇੱਥੇ ਆ ਕੇ ਦੇਖੋ ਕਿ ਰੱਬ ਹੈਗਾ।
ਬਿਲਕੁਲ ਜੀ ਬਿਲਕੁਲ। ਸੋ ਦੇਖੋ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ, ਵਾਕਿਆ ਹੀ ਭਾਜੀ ਨੇ ਕਿਹਾ ਵੀ ਰੱਬ ਹੈਗਾ ਵਾ,
ਠੀਕ ਹੈ ਜੀ। ਹਾਂ, ਦੇਖੋ ਬੜੇ ਬੜੇ ਵੱਡੇ ਮੰਦਿਰ ਵੀ ਜਿਹੜੇ ਆ ਕਈਆਂ ਥਾਵਾਂ ਤੇ ਡਿੱਗਿਆ, ਲੇਕਿਨ ਇੱਥੇ ਪਤਾ ਲੱਗਦਾ ਕਿ ਪਰਮਾਤਮਾ ਅੱਜ ਵੀ ਹੈ, ਸਿਰਫ ਅਸੀਂ ਲੋਕ ਭੁੱਲ ਚੁੱਕੇ ਹਾਂ।
ਵਿਰਾਜਮਾਨ ਆ ਜੀ ਸਾਖਸ਼ਾਤ।
ਹਾਂਜੀ, ਬਿਲਕੁਲ ਬਿਰਾਜਮਾਨ ਹੈ।
ਇਹਦੇ ਆਲੇ ਦੁਆਲੇ ਸਾਰਾ ਪਾਣੀ ਘੁੰਮ ਚੁੱਕਿਆ।
ਹਾਂ,
ਹਾਂ, ਸਾਰਾ ਨੁਕਸਾਨ ਹੋਇਆ। ਇਹ ਜਿਹੜਾ ਪਾਣੀ ਆ, ਇਹੀ ਪਾਣੀ ਨੇ ਉਹ ਚੰਡੀਗੜ੍ਹ ਛੋਟਾ ਜਿਹਾ ਪਿੰਡ ਹੈ, ਉਹਨੂੰ ਮਾਰਿਆ।
ਅੱਛਾ ਜੀ,
ਹਾਂ, ਜੇ ਇੱਧਰ ਰਾਵੀ ਦਰਿਆ ਦਾ ਜਿਹੜਾ ਪਾਣੀ ਹੈ ਸਿੱਧਾ ਇੱਧਰ ਨੂੰ ਆਇਆ।
ਸਿੱਧਾ ਆਇਆ।
ਹਾਂ,
ਔਰ ਮੈਂ ਦੇਖ ਰਿਹਾ ਦਰਖਤ ਪਟੋ ਗਏ ਕਿੱਡੇ ਕਿੱਡੇ ਵੱਡੇ ਨਾ, ਐਡੇ ਐਡੇ ਵੱਡੇ ਦਰਖਤ ਪਟੋ ਗਏ ਆ।
ਬਹੁਤ ਨੁਕਸਾਨ ਹੋਇਆ ਲੋਕਾਂ ਨੂੰ।
ਪਰ ਮੈਂ ਹੈਰਾਨ ਤੇ ਇਸ ਚੀਜ਼ ਦਾ ਵੀ ਦੇਖੋ ਭਗਵਾਨ ਦੀ ਕਿਰਪਾ ਨਾ, ਸ਼ਕਤੀ ਵੇਖੋ ਤੁਸੀਂ।
ਕਿਰਪਾ ਦੇਖੋ, ਤੁਸੀਂ ਦੇਖੋ ਇਹਨਾਂ ਚੀਜ਼ਾਂ ਨੂੰ ਅਸੀਂ ਅਗਰ ਲੈ ਕੇ ਚੱਲੀਏ ਤੇ ਘੱਟ ਤੋਂ ਘੱਟ ਬੰਦੇ ਨੂੰ ਨਾ ਜਿਹੜਾ ਸਬਰ ਸੰਤੋਖ ਕਰਨਾ ਚਾਹੀਦਾ।
ਹੂੰ ਹੂੰ
ਅਸੀਂ ਇਕੱਠਾ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਦੇਖੋ ਇੱਕ ਫੰਡ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ, ਠੀਕ ਹੈ ਨਾ।
ਕਿੰਨਾ ਨੁਕਸਾਨ ਹੋ ਗਿਆ ਜੀ, ਸਭ ਕੁਝ ਲੈ ਗਿਆ ਉਹ ਉਹਨੂੰ ਲੈ ਗਿਆ ਜੀ।
ਜਿੱਥੋਂ ਤੱਕ ਹੋ ਸਕਿਆ ਲੈ ਗਿਆ।
ਮਤਲਬ ਇਹਨੂੰ ਯਾਦ ਰੱਖਣਾ ਚਾਹੀਦਾ ਪ੍ਰਭੂ ਨੂੰ, ਹਨਾ।
ਯਾਦ ਰੱਖਣਾ, ਪਰਮਾਤਮਾ ਨੂੰ ਯਾਦ ਰੱਖੋ।
ਇਹ ਦੇਖੋ ਇਹ ਨਿਸ਼ਾਨੀਆਂ ਵਾ ਜੀ, ਇਹ ਝੰਡਾ ਦੇਖੋ ਤੁਸੀਂ, ਉੱਦਾਂ ਦੇ ਉੱਦਾਂ ਲੱਗੇ ਨੇ ਸਭ ਕੁਝ ਜੀ। ਔਰ ਭਗਵਾਨ ਜਿਹੜਾ ਵਾ ਜੀ ਇਹ ਚੀਜ਼ਾਂ ਦੇ ਦੇਖੋ ਸਾਕਸ਼ਾਤ ਵਿਰਾਜਮਾਨ ਆ। ਮੰਦਿਰ ਨੂੰ ਕੁਛ ਨਹੀਂ ਹੋਇਆ, ਪਰ ਬਾਕੀ ਦੇਖੋ ਤੁਸੀਂ ਨੁਕਸਾਨ ਜਿਹੜਾ ਵਾ ਬੜਾ ਵੱਡਾ ਇਸ ਇਲਾਕੇ ਨੂੰ ਨੁਕਸਾਨ ਹੋਇਆ ਵਾ। ਸੋ ਇਹ ਤੁਸੀਂ ਭਾਈ ਤਕਰੀਬਨ ਸਾਰੀ ਰੁੜ ਗਈ ਸੀ।
ਤੁਸੀਂ ਇੱਥੋਂ ਥੋੜ੍ਹਾ ਆਪਣੇ ਤੁਸੀਂ ਜਾਓ, ਆਹ ਦੇਖੋ, ਆਹ ਵੇਖੋ, ਇੱਧਰ ਦੇਖੋ, ਆਹ ਵੇਖੋ ਸਾਹਮਣੇ,
ਆ ਜਾਓ ਇਸ ਸਾਈਡ ਚੱਲਦੇ ਆਪਾਂ, ਇੱਧਰੋਂ ਆ ਜਾਓ, ਇਸ ਸਾਈਡ ਤੋਂ ਆ ਜਾਓ, ਆ ਜਾਓ ਭਾਈ ਅੱਗੇ ਚੱਲਦੇ ਇੱਧਰ।
ਇੱਧਰ ਆਇਓ ਤੁਸੀਂ, ਇੱਧਰ ਆਇਓ।
ਸੋ ਬੜਾ ਵੱਡਾ ਨੁਕਸਾਨ ਜਿਹੜਾ ਹੋਇਆ ਵਾ ਜੀ।
ਆਹ ਦੇਖੋ
ਹਾਂਜੀ, ਹਾਂਜੀ, ਅੱਜ ਜਿੱਥੇ ਖੜੇ ਸੀ ਮਿੱਟੀ ਪੈ ਗਈ ਹੈ।
ਤੇ ਲਗਭਗ ਜਿਹੜਾ ਕਿ ਮਤਲਬ 200 ਫੁੱਟ ਦੇ ਕਰੀਬ ਜਿਹੜਾ ਧੁੱਸੀ ਜਿਹੜੀ ਆ ਪਾਟੀ ਵੀ ਆ।
ਉਹ ਲੈ ਕੇ ਪਰੇ ਨੂੰ ਲੈ ਕੇ ਨਾ।
ਹਾਂਜੀ, ਉਹ ਤੋਂ ਅੱਗੇ ਆਪਾਂ ਜਦੋਂ ਜਾਂਦੇ ਹਾਂ, ਜਿਹੜਾ ਮਕੋੜੇ ਨੂੰ ਚੰਡੀਗੜ੍ਹ ਨਾਲ ਜਿਹੜਾ ਰਸਤਾ, ਆਬਾਦੀ ਚੰਡੀਗੜ੍ਹ ਨਾਲ ਜਿਹੜਾ ਰਸਤਾ ਜੁੜਦਾ, ਉਸ ਰੋਡ ਦੇ ਉੱਤੇ ਵੀ, ਉਸ ਸੜਕ ਦੇ ਉੱਤੇ ਵੀ ਇਹੀ ਹਾਲਾਤ ਬਣੇ ਪਏ ਨੇ।
ਹਾਂਜੀ ਹਾਂਜੀ
ਉੱਥੇ ਵੀ ਇਸੇ ਤਰ੍ਹਾਂ ਜਿਹੜੀ ਧੁੱਸੀ ਪਾਟੀ ਹੈ।
ਵਾਹ ਜੀ।
ਹਾਂਜੀ।
ਅੱਛਾ, ਇਹ ਜਿਹੜਾ ਮੰਦਿਰ ਦੇ ਸਾਰੇ ਭਾਜੀ ਇਹ ਕਮਰੇ?
ਹਾਂਜੀ ਹਾਂਜੀ, ਇਹ ਮੰਦਿਰ ਦੇ ਕਮਰੇ।
ਆ ਦੇਖੋ, ਮੈਂ ਤਾਂ ਇਹੀ ਹੈਰਾਨ ਹੁੰਦਾ ਵੀ ਥੱਲੇ ਦੇਖੋ, ਹਨਾ?
ਸਾਈਡ ਸਾਰੀ ਨਿਕਲ ਗਈ।
ਆਹ ਸਾਰੀ ਨਿਕਲ ਗਈ ਸਾਈਡ।
ਠੀਕ ਆ ਜੀ।
ਉਹ ਦੇਖੋ ਥੱਲੇ ਬੋਰੀਆਂ ਪਈਆਂ, ਸਾਰੀ ਨਿਕਲ ਗਈ।
ਦੇਖੋ ਤੁਸੀਂ ਜਾ ਕੇ।
ਹਾਂਜੀ।
ਅਗਲੀ ਸਾਈਡ ਦੇਖੋ ਕਿੰਨੇ ਫੁੱਟ ਗਹਿਰਾਈ 'ਚ ਆ। ਲੇਕਿਨ ਮੰਦਿਰ ਦੇਖੋ, ਮੰਦਿਰ ਦੇ ਕਮਰੇ ਦੇਖੋ।
ਕੁਛ ਨਹੀਂ ਹੋਇਆ।
ਬਿਲਕੁਲ ਸੇਫ ਨੇ।
ਵਾਹ।
ਠੀਕ ਹੈ ਜੀ। ਇਹਨਾਂ ਦੇ ਬਾਥਰੂਮ ਸੇਫ ਨੇ, ਕਮਰੇ ਸੇਫ ਨੇ, ਸਟੋਰ ਸੇਫ ਹੈ, ਸਾਰਾ ਕੁਝ ਸੇਫ ਹੈ।
ਇਹ ਸ਼ਕਤੀ ਲੱਭਦੀ ਹੈ ਨਾ।
ਆਹ ਸ਼ਕਤੀ ਹੈ ਜੀ।
ਸੋ ਇਹ ਵੀ ਦੇਖੋ, ਇਹਦੇ ਸਾਈਡ ਤੇ ਜਿਹੜਾ ਸਰਕਾਰ ਵੱਲੋਂ ਜਿਹੜਾ ਵਾ ਜੀ ਧੁੱਸੀ ਦਾ ਬੰਨ੍ਹ ਮਾਰਿਆ ਜਾ ਰਿਹਾ ਵਾ।
ਹਾਂਜੀ ਹਾਂਜੀ।
ਔਰ ਇੱਕ ਸੁਚਾਰੂ ਤਰੀਕੇ ਨਾਲ ਜਿਹੜਾ ਵਾ ਇੱਥੇ ਵੀ ਕੰਮ ਕੀਤਾ ਜਾ ਰਿਹਾ ਵਾ।
ਸੁਚਾਰੂ ਤਰੀਕੇ ਨਾਲ ਕੰਮ ਚੱਲ ਰਿਹਾ ਆ, ਬੜੇ ਜ਼ੋਰਾਂ ਸ਼ੋਰਾਂ ਕੰਮ ਚੱਲ ਰਿਹਾ। ਤੇ ਚਲੋ ਪਰਮਾਤਮਾ ਮਿਹਰ ਕਰੇ ਇਹਨਾਂ ਦੇ ਵੀ।
ਦੀ ਜ਼ਰੂਰਤ ਵੀ ਹੈ। ਹਾਂ, ਬਿਲਕੁਲ ਜੀ, ਬਿਲਕੁਲ। ਅਸੀਂ ਤੇ ਇਹੀ ਦੁਆ ਕਰਾਂਗੇ।
ਜਿਨ੍ਹਾਂ ਲੋਕਾਂ ਨੇ ਬਾਹਰੋਂ ਆ ਕੇ ਪਿੰਡ ਦੀ ਮਦਦ ਕੀਤੀ ਹੈ, ਰਾਸ਼ਨ ਪਹੁੰਚਾਇਆ, ਸਾਰਾ ਕੁਝ, ਕੱਚਾ ਰਾਸ਼ਨ ਵੀ ਮਿਲਿਆ, ਬਣਿਆ ਹੋਇਆ ਲੰਗਰ ਵੀ ਮਿਲਿਆ।
ਬੜਾ ਵੱਡਾ
8-10 ਦਿਨ ਲੋਕਾਂ ਜਿਹੜੀ ਬਹੁਤ ਸੇਵਾ ਕੀਤੀ ਹੈ ਸਾਡੇ ਪਿੰਡ ਦੀ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਲੋਕਾਂ ਦੇ ਅਸੀਂ, ਜਿਨ੍ਹਾਂ ਨੇ ਸੰਗਰੂਰ ਤੱਕ ਚੱਲ ਕੇ ਤੇ ਸਾਡੇ ਪਿੰਡ ਮਕੋੜੇ ਦੇ ਵਿੱਚ ਆ ਕੇ ਮਦਦ ਕੀਤੀ ਹੈ।
ਇਹ ਸੱਚਾਈ ਹੈ।
ਤੂੜੀ ਦਿੱਤੀ ਆ, ਹਰਾ ਚਾਰਾ ਦਿੱਤਾ ਆ, ਚੋਖਰ ਦਿੱਤੀ ਆ, ਲੋਕਾਂ ਨੂੰ ਖਾਣਾ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ।
ਬਿਲਕੁਲ ਬਿਲਕੁਲ, ਦੇਖੋ ਧੰਨਵਾਦ ਬਣਦਾ ਵੀ ਹੈਗਾ ਜੀ ਕਿਤੇ ਨਾ ਕਿਤੇ, ਕੋਈ ਕਮੀ ਨਹੀਂ ਛੱਡੀ ਲੋਕਾਂ ਨੇ ਜੀ, ਦਿਲ ਤੋਂ ਲੋਕਾਂ ਨੇ ਕੰਮ ਕੀਤਾ ਵਾ। ਔਰ ਇਹ ਪੰਜਾਬੀਆਂ ਦੀ ਵੈਸੇ ਵੀ ਇੱਕ ਦੇਖੋ ਉਹਨਾਂ ਦੀ ਆਪਣੀ ਇੱਕ ਨੇਚਰ ਆ ਉਹਨਾਂ ਦੀ ਵੀ ਪੰਜਾਬੀ ਜਿਹੜੇ ਕਦੀ ਵੀ ਥੱਕਦੇ ਨਹੀਂ, ਹਾਰਦੇ ਨਹੀਂ ਆ, ਭਾਵੇਂ ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ ਪਰ ਪਰਵਾਹ ਨਹੀਂ ਕਰਦੇ ਜੀ। ਸੋ ਇਹ ਤਸਵੀਰ ਸਾਂਝੀ ਕੀਤੀ ਤੁਹਾਡੇ ਨਾਲ ਜੀ ਵੀ ਮੰਦਰ ਨੂੰ ਕੁਛ ਨਹੀਂ ਹੋਇਆ, ਧੁੱਸੀ ਸਾਰੀ ਰੁੜ ਗਈ, ਦਰਖਤ ਪਟੋ ਗਏ ਜੀ, ਪੁਰਾਣੇ ਦਰਖਤ ਜਿਹੜੇ ਕਿੱਡੇ ਕਿੱਡੇ ਡੂੰਘੇ ਦਰਖਤ ਲੱਗੇ ਦੇ ਉਹ ਸਭ ਪਟੋ ਪਟਾ ਗਏ ਆ ਜੀ, ਔਰ ਬੁਰੇ ਹਾਲਾਤ ਹੋ ਗਏ ਆ। ਤੁਸੀਂ ਵੀ ਭਾਜੀ ਮੇਰੇ ਹਿਸਾਬ ਨਾਲ ਕੋਈ ਜ਼ਿਆਦਾ ਨਹੀਂ ਤੇ ਕੋਈ 20-20, 30-30 ਫੁੱਟ ਧੁੱਸੀ ਹੈ ਨਾ, 25-25।
ਧੁੱਸੀ ਜ਼ਮੀਨ ਤੋਂ ਨਹੀਂ ਹੈਗੀ।
ਉਹ ਸਾਹਮਣੇ ਲੈਂਥ ਵੇਖੀ ਉਹਦੀ ਹੈ ਨਾ, 25-30-30 ਫੁੱਟ ਧੁੱਸੀ ਆ।
ਨਹੀਂ, ਜ਼ਿਆਦਾ ਡੂੰਘੇ ਪਾੜ ਪਏ ਆ।
ਜ਼ਿਆਦਾ ਪਏ ਆ ਨਾ?
ਜ਼ਿਆਦਾ ਪਏ ਆ।
ਔਰ ਦੇਖੋ ਤੁਸੀਂ ਵੀ ਇਹ ਧੁੱਸੀ ਰੁੜ ਗਈ, ਪਰ ਇਸ ਮੰਦਰ ਨੂੰ ਕੁਛ ਨਹੀਂ ਹੋਇਆ। ਇਹ ਇੱਥੋਂ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਭਗਵਾਨ ਜਿਹੜਾ ਜੀ ਕੁਦਰਤ ਹੈਗਾ ਵਾ, ਵਿਰਾਜਮਾਨ ਆ। ਸੋ ਕੁਦਰਤ ਨੂੰ ਸਮਝੋ ਔਰ ਕੁਦਰਤ ਨਾਲ ਖਿਲਵਾੜ ਨਾ ਕਰੋ ਜੀ। ਜਿਹੜਾ ਅਸੀਂ ਖਿਲਵਾੜ ਕਰਦੇ ਹਾਂ ਨਾ ਜੀ, ਉਹ ਖਿਲਵਾੜ ਨਾ ਕਰੋ ਔਰ ਉਹਦੀ ਰਜ਼ਾ 'ਚ ਰਹੋ ਹਮੇਸ਼ਾ। ਸੋ ਮਕੋੜੇ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।